ਸ਼ਲੋਕ ਮਹੱਲਾ ਪਹਿਲਾ। ਹੋਰ ਸ਼ਰੀਕ ਹੋਵੈ ਕੋਈ ਤੇਰਾ, ਤਿਸ ਅੱਗੈ ਤੁਧ ਆਖਾਂ। ਤੁਧ ਅੱਗੈ ਤੁਧੈ ਸਲਾਹੀ, ਮੈਂ ਅੰਧੇ ਨਉ ਸੁਜਾਖਾ। ਜੇਤਾ ਆਖਣ ਸਾਹੀ ਸਬਦੀ, ਭਾਖਿਆ ਭਾਏ ਸੁਭਾਈ। ਨਾਨਕ ਬਹੁਤਾ ਇਹੋ ਆਖਣ, ਸਭ ਤੇਰੀ ਵਡਿਆਈ। ਮਹੱਲਾ ਪਹਿਲਾ। ਜਾਂ ਨਾ ਸਿਆਹ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੈ ਵਾਰੋ ਵਾਰ। ਜੇ ਚੁੱਪੈ ਜੇ ਮੰਗਿਐ, ਦਾਤ ਕਰੇ ਦਾਤਾਰ। ਇਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੈ ਦੇਵਨਹਾਰ। ਪਉੜੀ। ਨਾਇ ਮੰਨਿਐ ਸੁਰਤ ਊਪਜੈ, ਨਾਮੇ ਪਤ ਹੋਈ। ਨਾਇ ਮੰਨਿਐ ਗੁਣ ਉਚਰੈ, ਨਾਮੇ ਸੁਖ ਸੋਈ। ਨਾਇ ਮੰਨਿਆ ਭਰਮ ਕਟਿਐ, ਫਿਰ ਦੁਖ ਨ ਹੋਈ। ਨਾਇ ਮੰਨਿਆ ਸਾਲਾਹੀਐ, ਪਾਪਾਂ ਮਤ ਧੋਈ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਜਿਨ ਦੇਵੈ ਸੋਈ। ਸ਼ਲੋਕ ਮਹੱਲਾ ਪਹਿਲਾ। ਸਾਤਰ ਵੇਦ ਪੁਰਾਣ ਪੜੰਤਾ, ਪੂਕਾਰੰਤਾ ਆ ਜਾਣੰਤਾ। ਜਾਂ ਬੂਝੈ ਤਾਂ ਸੂਝੈ ਸੋਈ, ਨਾਨਕ ਆਖੈ ਕੂਕ ਨਾ ਹੋਈ। ਮਹੱਲਾ ਪਹਿਲਾ। ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ, ਹਉ ਨਾਹੀ ਤੂੰ ਹੋਵੈ। ਆਪੇ ਸਕਤਾ ਆਪੇ ਸੁਰਤਾ, ਸਕਤੀ ਜਗਤ ਪਰੋਵੈ। ਆਪੇ ਭੇਜੇ ਆਪੇ ਸੱਦੇ, ਰਚਨਾ ਰਚ ਰਚ ਵੇਖੈ। ਨਾਨਕ ਸੱਚਾ ਸੱਚੀ ਨਾਈ, ਸੱਚ ਪਵੈ ਧੁਰ ਲੇਖੈ। ਪਉੜੀ। ਨਾਮ ਨਿਰੰਜਨ ਅਲਖ ਹੈ, ਕਿਉ ਲਖਿਆ ਜਾਈ। ਨਾਮ ਨਿਰੰਜਨ ਨਾਲ ਹੈ, ਕਿਉ ਪਾਈਐ ਭਾਈ। ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ। ਗੁਰ ਪੂਰੇ ਤੇ ਪਾਈਐ, ਹਿਰਦੈ ਦੇ ਦਿਖਾਈ। ਨਾਨਕ ਨਦਰੀ ਕਰਮ ਹੋਏ, ਗੁਰ ਮਿਲਿਆ ਭਾਈ। ਸ਼ਲੋਕ ਮਹੱਲਾ ਪਹਿਲਾ। ਕਲ ਹੋਈ ਕੁੱਤੇ ਮੁਈ, ਖਾਜ ਹੋਆ ਮੁਰਦਾਰ। ਕੂੜ ਬੋਲ ਬੋਲ ਭੌਂਕਣਾ, ਚੂਕਾ ਧਰਮ ਵਿਚਾਰ। ਜਿਨ ਜੀਵੰਦਿਆਂ ਪਤ ਨਹੀਂ, ਮੋਇਆ ਮੰਦੀ ਸੋਏ। ਲਿਖਿਆ ਹੋਵੈ ਨਾਨਕਾ, ਕਰਤਾ ਕਰੇ ਸੋ ਹੋਏ। ਮਹੱਲਾ ਪਹਿਲਾ। ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਈਆਦ। ਸੀਲ ਸੰਜਮ ਸੁੱਚ ਭੰਨੀ ਖਾਣਾ, ਖਾਜ ਆਹਾਜ। ਸ਼ਰਮ ਗਿਆ ਘਰ ਆਪਣੇ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਔਰ ਨ ਸੱਚਾ ਭਾਲ। ਪਉੜੀ। ਬਾਹਰ ਭਸਮ ਲੇਪਨ ਕਰੇ, ਅੰਤਰ ਗੋਵਾਰੀ। ਖਿੰਥਾ ਝੋਲੀ ਬਹੁ ਭੇਖ ਕਰੇ, ਦੁਰਮਤ ਅਹੰਕਾਰੀ। ਸਾਹਿਬ ਸ਼ਬਦ ਨਾ ਉਚਰੈ, ਮਾਇਆ ਮੋਹ ਪਸਾਰੀ। ਅੰਤਰ ਲਾਲਚ ਭਰਮ ਹੈ, ਭਰਮੈ ਗਾਵਾਰੀ। ਨਾਨਕ ਨਾਮ ਨ ਚੇਤਈ, ਜੂਐ ਬਾਜੀ ਹਾਰੀ। ਸ਼ਲੋਕ ਮਹੱਲਾ ਪਹਿਲਾ।
ਲੱਖ ਸਿਉ ਪ੍ਰੀਤ ਹੋਵੈ ਲੱਖ ਜੀਵਨ, ਕਿਆ ਖੁਸ਼ੀਆਂ ਕਿਆ ਚਾਉ। ਵਿਛੜਿਆ ਬਿਸ ਹੋਏ ਵਿਛੋੜਾ, ਏਕ ਘੜੀ ਮੈਂ ਜਾਏ। ਜੇ ਸੌ ਵਰਿਆ ਮਿੱਠਾ ਖਾਜੈ, ਭੀ ਫਿਰ ਕੌੜਾ ਖਾਏ। ਮਿੱਠਾ ਖਾਧੈ ਚਿਤ ਨ ਆਵੈ, ਕੌੜਤਣ ਧਾਏ ਜਾਏ। ਮਿੱਠਾ ਕੌੜਾ ਦੋਵੈ ਰੋਗ, ਨਾਨਕ ਅੰਤ ਬਿਗੁਤੇ ਭੋਗ। ਝੱਖ ਝੱਖ ਝੱਖਣਾ ਝਗੜਾ ਝਾਖ, ਝੱਖ ਝੱਖ ਜਾਹੇ ਝੱਖੈ ਤਿਨ ਪਾਸ। ਮਹੱਲਾ ਪਹਿਲਾ। ਕਾਪੜ ਕਾਠ ਰੰਗਾਇਆ ਰਾਂਗ, ਘਰ ਗੱਚ ਕੀਤੇ ਬਾਗੇ ਬਾਗ। ਸਾਧ ਸਹਿਜ ਕਰ ਮਨ ਖੇਲਾਇਆ, ਤੈ ਸਹਿ ਪਾਸੋਂ ਕਹਿਣ ਕਹਾਇਆ। ਮਿੱਠਾ ਕਰ ਕੈ ਕੌੜਾ ਖਾਇਆ, ਤਿਨ ਕੌੜੈ ਤਨ ਰੋਗ ਜਮਾਇਆ। ਜੇ ਫਿਰ ਮਿੱਠਾ ਪੇੜੈ ਪਾਏ, ਤਉ ਕੁੜੱਤਣ ਚੂਕ ਸਮਾਏ। ਨਾਨਕ ਗੁਰਮੁਖ ਪਾਵੈ ਸੋਏ, ਜਿਸਨੂੰ ਪ੍ਰਾਪਤ ਲਿਖਿਆ ਹੋਏ। ਪੌੜੀ। ਜਿਨ ਕੈ ਹਿਰਦੈ ਮੈਲ ਕਪਟ ਹੈ ਬਾਹਰ ਧੋਵਾਇਆ। ਕੂੜ ਕਪਟ ਕਮਾਵਦੇ ਕੂੜ ਪ੍ਰਗਟੀ ਆਇਆ। ਅੰਦਰ ਹੋਏ ਸੋ ਨਿਕਲੈ ਨ ਛਪੈ ਛਪਾਇਆ। ਕੂੜੈ ਲਾਲਚ ਲੱਗਿਆ ਬਿਰ ਜੂਨੀ ਪਾਇਆ। ਨਾਨਕ ਜੋ ਬੀਜੈ ਸੋ ਖਾਵਣਾ, ਕਰਤੈ ਲਿਖ ਪਾਇਆ। ਸ਼ਲੋਕ ਮਹੱਲਾ ਦੂਜਾ। ਕਥਾ ਕਹਾਣੀ ਬੇਦੀ ਆਣੀ, ਪਾਪ ਪੁੰਨ ਵਿਚਾਰ। ਦੇ ਦੇ ਲੈਣਾ ਲੈ ਲੈ ਦੇਣਾ, ਨਰਕ ਸੁਰਗ ਅਵਤਾਰ। ਉੱਤਮ ਮੱਧਮ ਜਾਤੀ ਜਿਨਸੀ, ਭਰਮ ਭਵੈ ਸੰਸਾਰ। ਅੰਮ੍ਰਿਤ ਬਾਣੀ ਤਤ ਬਖਾਣੀ, ਗਿਆਨ ਧਿਆਨ ਵਿੱਚ ਆਈ। ਗੁਰਮੁਖ ਆਖੀ ਗੁਰਮੁਖ ਜਾਤੀ, ਸੁਰਤੀ ਕਰਮ ਧਿਆਈ। ਹੁਕਮ ਸਾਜ ਹੁਕਮੈ ਵਿੱਚ ਰੱਖੈ, ਹੁਕਮੈ ਅੰਦਰ ਵੇਖੈ। ਨਾਨਕ ਅੱਗੋਂ ਹਉਮੈ ਤੁਟੈ, ਤਾਂ ਕੋ ਲਿਖੀਐ ਲੇਖੈ। ਮਹੱਲਾ ਪਹਿਲਾ। ਵੇਦ ਪੁਕਾਰੇ ਪੁੰਨ ਪਾਪ, ਸੁਰਗ ਨਰਕ ਕਾ ਬੀਓ। ਜੋ ਬੀਜੈ ਸੋ ਊਗਵੈ, ਖਾਂਦਾ ਜਾਣੈ ਜੀਉ। ਗਿਆਨ ਸਲਾਹੇ ਵੱਡਾ ਕਰ, ਸੱਚੋ ਸੱਚਾ ਨਾਉ। ਸੱਚ ਬੀਜੈ ਸੱਚ ਉਗਵੈ, ਦਰਗਹਿ ਪਾਈਐ ਥਾਉ। ਵੇਦ ਵਪਾਰੀ ਗਿਆਨ ਰਾਸ, ਕਰਮੀ ਪੱਲੇ ਹੋਏ। ਨਾਨਕ ਰਾਸੀ ਬਾਹਰਾ, ਲੱਦ ਨਾ ਚੱਲਿਆ ਕੋਏ। ਪੌੜੀ। ਨਿੰਮ ਬਿਰਖ ਬਹੁ ਸੰਚੀਐ, ਅੰਮ੍ਰਿਤ ਰਸ ਪਾਇਆ। ਵਿਸ਼ੀਅਰ ਮੰਤਰ ਬਸਾਹੀਐ, ਬਹੁ ਦੂਧ ਪਿਆਇਆ। ਮਨਮੁਖ ਅਭਿੰਨ ਨਾ ਭਿਜਈ, ਪੱਥਰ ਨਾ ਵਾਇਆ। ਬਿਖ ਮੈਂ ਅੰਮ੍ਰਿਤ ਸਿੰਚੀਐ, ਬਿਖ ਕਾ ਫਲ ਪਾਇਆ। ਨਾਨਕ ਸੰਗਤ ਮੇਲ ਹਰ, ਸਭ ਬਿਖ ਲਹਿ ਜਾਇਆ। ਸ਼ਲੋਕ ਮਹੱਲਾ ਪਹਿਲਾ। ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨਾ ਵਾਰ। ਇਕ ਨੀ ਲੱਦਿਆ ਇਕ ਲੱਦ ਚੱਲੇ, ਇਕ ਨੀ ਬੱਧੇ ਭਾਰ। ਇਕ ਨਾ ਹੋਈ ਸਾਖਤੀ, ਇਕ ਨਾ ਹੋਈ ਸਾਰ। ਲਸਕਰ ਸਣੈ ਦਮਾਮਿਆਂ, ਛੁੱਟੇ ਬੰਕ ਦੁਆਰ। ਨਾਨਕ ਢੇਰੀ ਛਾਰ ਕੀ, ਭੀ ਫਿਰ ਹੋਈ ਛਾਰ। ਮਹੱਲਾ ਪਹਿਲਾ। ਨਾਨਕ ਢੇਰੀ ਢਹਿ ਪਈ, ਮਿੱਟੀ ਸੰਦਾ ਕੋਟ।
ਭੀਤਰ ਚੋਰ ਬਹਾਲਿਆ, ਖੋਟ ਵੇ ਜੀਆ ਖੋਟ। ਪਉੜੀ। ਜਿਨ ਅੰਦਰ ਨਿੰਦਾ ਦੁਸ਼ਟ ਹੈ, ਨੱਕ ਵੱਢੇ ਨੱਕ ਵਢਾਇਆ। ਮਹਾ ਕੁਰੂਪ ਦੁਖੀਏ ਸਦਾ, ਕਾਲੇ ਮੋਹ ਮਾਇਆ। ਭਲਕੇ ਉਠ ਨਿਤ ਪਰ ਦਰਬ ਹਿਰੈ, ਹਰ ਨਾਮ ਚੁਰਾਇਆ। ਹਰ ਜੀਉ ਤਿਨ ਕੀ ਸੰਗਤ ਮਤ ਕਰੋ, ਰਖ ਲਿਓ ਹਰ ਰਾਇਆ। ਨਾਨਕ ਭਇਆ ਕਿਰਤ ਕਮਾਵੰਦੇ, ਮਨਮੁਖ ਦੁਖ ਪਾਇਆ। ਸ਼ਲੋਕ ਮਹੱਲਾ ਚੌਥਾ। ਸਭ ਕੋਈ ਹੈ ਖਸਮ ਕਾ, ਖਸਮੋ ਸਭ ਕੋ ਹੋਏ। ਹੁਕਮ ਪਛਾਣੈ ਖਸਮ ਕਾ, ਤਾਂ ਸੱਚ ਪਾਵੈ ਕੋਏ। ਗੁਰਮੁਖ ਆਪ ਪਛਾਣੀਐ, ਬੁਰਾ ਨਾ ਦੀਸੈ ਕੋਏ। ਨਾਨਕ ਗੁਰਮੁਖ ਨਾਮ ਧਿਆਈਐ, ਸਹਿਲਾ ਆਇਆ ਸੋਏ। ਮਹੱਲਾ ਚੌਥਾ। ਸਭਨਾ ਦਾਤਾ ਆਪ ਹੈ, ਆਪੇ ਵੇਲਣਹਾਰ। ਨਾਨਕ ਸ਼ਬਦ ਮਿਲੇ ਨਾ ਵਿਛੜੈ, ਜਿਨਾ ਸੇਵਿਆ ਹਰ ਦਾਤਾਰ। ਪਉੜੀ। ਗੁਰਮੁਖ ਹਿਰਦੈ ਸਾਂਤ ਹੈ, ਨਾਉ ਉਗਵ ਆਇਆ। ਜਪ ਤਪ ਤੀਰਥ ਸੰਜਮ ਕਰੇ, ਮੇਰੇ ਪ੍ਰਭ ਭਾਇਆ। ਹਿਰਦਾ ਸੁਧ ਹਰ ਸੇਵਦੇ, ਸੋ ਗੁਣ ਗਾਇਆ। ਮੇਰੇ ਹਰ ਜੀਉ ਏਵੈ ਭਾਵਦਾ, ਗੁਰਮੁਖ ਤਰਾਇਆ। ਨਾਨਕ ਗੁਰਮੁਖ ਮੇਲਿਅਨ ਹਰ ਦਰ ਸੁਹਾਇਆ। ਸ਼ਲੋਕ ਮਹੱਲਾ ਪਹਿਲਾ। ਧਨਵੰਤਾ ਇਬਹੀ ਕਹੈ, ਅਵਰੀ ਧਨ ਕੋ ਜਾਉ। ਨਾਨਕ ਨਿਰਧਨ ਤਿਤ ਦਿਨ, ਜਿਤ ਦਿਨ ਬਿਸਰੈ ਨਾਉ। ਮਹੱਲਾ ਪਹਿਲਾ। ਸੂਰਜ ਚੜੈ ਬਿਜੋਗ, ਸਭ ਸੈ ਘਟੈ ਆਰਜਾ। ਤਨ ਮਨ ਰਤਾ ਭੋਗ, ਕੋਈ ਹਾਰੈ ਕੋ ਜਿਣੈ। ਸਭ ਕੋ ਭਰਿਆ ਫੂਕ, ਆਖਣ ਕਹਿਣ ਨਾ ਥੰਮੀਐ। ਨਾਨਕ ਵੇਖੈ ਆਪ, ਫੂਕ ਕਢਾਏ ਢਹਿ ਪਵੈ। ਪਉੜੀ। ਸਤ ਸੰਗਤ ਨਾਮ ਨਿਧਾਨ ਹੈ, ਜਿੱਥੋਂ ਹਰ ਪਾਇਆ। ਗੁਰ ਪ੍ਰਸਾਦੀ ਘਟ ਚਾਨਣਾ, ਆਨੇਰ ਗਵਾਇਆ। ਲੋਹਾ ਪਾਰਸ ਭੇਟੀਐ, ਕੰਚਨ ਹੋਏ ਆਇਆ। ਨਾਨਕ ਸਤਿਗੁਰ ਮਿਲਿਆ ਨਾਉ ਪਾਈਐ, ਮਿਲ ਨਾਮ ਧਿਆਇਆ। ਜਿਨ ਕੈ ਪੋਤੈ ਪੁੰਨ ਹੈ, ਤਿਨੀ ਦਰਸ਼ਨ ਪਾਇਆ। ਸ਼ਲੋਕ ਮਹੱਲਾ ਪਹਿਲਾ। ਧ੍ਰਿਗ ਤਿੰਨਾ ਕਾ ਜੀਵਿਆ, ਜੇ ਲਿਖ ਲਿਖ ਵੇਚੈ ਨਾਉ। ਖੇਤੀ ਜਿਨ ਕੀ ਉਜੜੈ, ਖਲ ਬਾੜੇ ਕਿਆ ਥਾਉ। ਸੱਚੈ ਸਰਮੈ ਵਾਹਰੇ, ਅੱਗੇ ਲਹੈ ਨਾ ਦਾਦ। ਅਕਲ ਇਹ ਨਾ ਆਖੀਐ, ਅਕਲ ਗਵਾਈਐ ਬਾਦ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ। ਅਕਲੀ ਪੜ ਕੇ ਬੁੱਝੀਐ, ਅਕਲੀ ਕੀਚੈ ਦਾਨ। ਨਾਨਕ ਆਖੈ ਰਹਾ ਇਹੋ, ਹੋਰ ਗੱਲਾਂ ਸੈਤਾਨ। ਮਹੱਲਾ ਦੂਜਾ। ਜੈਸਾ ਕਰੇ ਕਹਾਵੈ ਤੈਸਾ, ਐਸੀ ਬਣੀ ਜ਼ਰੂਰਤ। ਹੋਵੈ ਲਿੰਜ ਝਿੰਜ ਨਹਿ ਹੋਵੈ, ਐਸੀ ਕਹੀਐ ਸੂਰਤ। ਜੋ ਉਸ ਇੱਛੇ ਸੋ ਫਲ ਪਾਏ, ਤਾਂ ਨਾਨਕ ਕਹੀਐ ਮੂਰਤ।
ਪਉੜੀ। ਸਤਿਗੁਰ ਅੰਮ੍ਰਿਤ ਬਿਰਖ ਹੈ, ਅੰਮ੍ਰਿਤ ਰਸ ਫਲਿਆ। ਜਿਸ ਪ੍ਰਾਪਤ ਸੋ ਲਹੈ, ਗੁਰ ਸ਼ਬਦੀ ਮਿਲਿਆ। ਸਤਿਗੁਰ ਕੈ ਭਾਣੈ ਜੋ ਚੱਲੈ, ਹਰਿ ਸੇਤੀ ਰਲਿਆ। ਜਮ ਕਾਲ ਜੋਹਿ ਨ ਸਕਈ, ਘਟ ਚਾਨਣ ਬਲਿਆ। ਨਾਨਕ ਬਖਸ਼ ਮਿਲਾਇਅਨ, ਫਿਰ ਗਰਭ ਨਾ ਗਲਿਆ। ਸ਼ਲੋਕ ਮਹੱਲਾ ਪਹਿਲਾ। ਸੱਚ ਵਰਤ ਸੰਤੋਖ ਤੀਰਥ ਗਿਆਨ ਧਿਆਨ ਇਸਨਾਨ। ਦਇਆ ਦੇਵਤਾ ਖਿਮਾ ਜਪ ਮਾਲੀ ਤੇ ਮਾਨਸ ਪਰਧਾਨ। ਜੁਗਤ ਧੋਤੀ ਸੁਰਤ ਚੌਂਕਾ ਤਿਲਕ ਕਰਨੀ ਹੋਏ। ਭਉ ਭੋਜਨ ਨਾਨਕਾ ਬਿਰਲਾ ਤਾਂ ਕੋਈ ਕੋਇ। ਮਹੱਲਾ ਤੀਜਾ। ਨੌਮੀ ਨੇਮ ਸੱਚ ਜੇ ਕਰੈ, ਕਾਮ ਕ੍ਰੋਧ ਤਿਸ ਨਾ ਉਚਰੈ। ਦਸਮੀਂ ਦਸੇ ਦੁਆਰ ਜੇ ਠਾਕੈ, ਏਕਾਦਸੀ ਏਕ ਕਰ ਜਾਣੈ। ਦੁਆਦਸੀ ਪੰਚ ਬਸਗਤ ਕਰ ਰਾਖੈ, ਤਉ ਨਾਨਕ ਮਨ ਮਾਨੈ। ਐਸਾ ਵਰਤ ਰਹੀਜੈ ਪਾਂਡੇ, ਹੋਰ ਬਹੁਤ ਸਿੱਖ ਕਿਆ ਦੀਜੈ। ਪਉੜੀ। ਭੂਪਤ ਰਾਜੇ ਰੰਗ ਰਾਏ, ਸੰਚੈ ਬਿਖ ਮਾਇਆ। ਘਰ ਘਰ ਹੇਤ ਵਧਾਇਂਦੇ, ਪਰ ਦਰਬ ਚੁਰਾਇਆ। ਪੁੱਤਰ ਕਲੱਤਰ ਨਾ ਬਿਸਹੈ, ਬਹੁ ਪ੍ਰੀਤ ਲਗਾਇਆ। ਵੇਖਦਿਆਂ ਹੀ ਮਾਇਆ ਧੋ ਗਈ, ਪਸਤਿਓ ਪਸਤਾਇਆ। ਜਮਦਰ ਬੱਧੇ ਮਾਰੀਐ, ਨਾਨਕ ਹਰਿ ਪਾਇਆ। ਸ਼ਲੋਕ ਮਹੱਲਾ ਪਹਿਲਾ। ਗਿਆਨ ਵਿਹੂਣਾ ਗਾਵੈ ਗੀਤ, ਭੁੱਖੇ ਮੁੱਲਾਂ ਕਰੇ ਮਸੀਤ। ਮਗਟੂ ਹੋਏ ਕੈ ਕੰਨ ਪੜਾਏ, ਫੱਕਰ ਕਰੇ ਹੋਰ ਜਾਤ ਗਵਾਏ। ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨ ਲੱਗੀਐ ਪਾਏ। ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਮਹੱਲਾ ਪਹਿਲਾ। ਮਨਹੁ ਜੇ ਅੰਧੇ ਕੂਪ ਕਹੈ, ਬਿਰਦ ਨਾ ਜਾਣਨੀ। ਮਨ ਅੰਧੈ ਊਂਧੈ ਕਵਲ, ਦਿਸਨ ਖਰੇ ਰੂਪ। ਇਕ ਕਹਿ ਜਾਣੈ ਕਹਿਆ ਬੁਝੈ, ਤੇ ਨਰ ਸੁਘੜ ਸਰੂਪ। ਇਕ ਨਾ ਨਾਦ ਨਾ ਵੇਦ ਨਾ ਗੀ ਰਸ ਰਸ ਕਸ ਨਾ ਜਾਣੰਤ। ਇਕ ਨਾ ਸੁਧ ਨਾ ਬੁੱਧ ਨਾ ਅਕਲ ਸਰ, ਅੱਖਰ ਕਾ ਭਿਉ ਨਾ ਲਹੰਤ। ਨਾਨਕ ਸੇ ਨਰ ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ। ਪਉੜੀ। ਗੁਰਮੁਖ ਸਭ ਪਵਿੱਤ ਹੈ, ਧਨ ਸੰਪੈ ਮਾਇਆ। ਹਰ ਅਰਥ ਜੋ ਖਰਚਦੇ, ਦੇਂਦੇ ਸੁਖ ਪਾਇਆ। ਜੋ ਹਰ ਨਾਮ ਧਿਆਇਂਦੇ, ਤਿਨ ਤੋਟ ਨ ਆਇਆ। ਗੁਰਮੁਖਾ ਨਦਰੀ ਆਮਦਾ, ਮਾਇਆ ਸੁੱਟ ਪਾਇਆ। ਨਾਨਕ ਭਗਤਾਂ ਹੋਰ ਚਿੱਤ ਨਾ ਆਵਈ, ਹਰ ਨਾਮ ਸਮਾਇਆ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਸੇਵਨ ਸੇ ਬੜ ਭਾਗੀ, ਸੱਚੈ ਸ਼ਬਦ ਜਿਨਾ ਏਕ ਲਿਵ ਲਾਗੀ। ਗ੍ਰਹਿ ਕੁਟੰਬ ਮੈਂ ਸਹਿਜ ਸਮਾਧੀ, ਨਾਨਕ ਨਾਮ ਰਤੇ ਸੇ ਸੱਚੇ ਬੈਰਾਗੀ। ਮਹੱਲਾ ਚੌਥਾ। ਗਣਤਾ ਸੇਵ ਨ ਹੋਵਈ, ਕੀਤਾ ਥਾਏ ਨ ਪਾਏ। ਸਬਦੈ ਸਾਦ ਨ ਆਇਓ, ਸੱਚ ਨ ਲੱਗੋ ਭਾਉ। ਸਤਿਗੁਰ ਪਿਆਰਾ ਨਾ ਲੱਗਈ, ਮਨ ਹਠ ਆਵੈ ਜਾਏ। ਜੇ ਇੱਕ ਬਿਖ ਅਗਾਹ ਭਰੇ, ਤਾਂ ਦਸ ਬਿਖਾਂ ਪਸਾਹਾਂ ਜਾਏ।
ਸਤਿਗੁਰ ਕੀ ਸੇਵਾ ਚਾਕਰੀ, ਜੇ ਚੱਲੈ ਸਤਿਗੁਰ ਪਾਏ। ਆਪ ਗਵਾਏ ਸਤਿਗੁਰੂ ਨੂੰ ਮਿਲੈ, ਸਹਿਜੇ ਰਹੈ ਸਮਾਏ। ਨਾਨਕ ਤਿੰਨਾ ਨਾਮ ਨਾ ਵਿਸਰੈ, ਸੱਚੇ ਮੇਲ ਮਿਲਾਏ। ਪੌੜੀ। ਖਾਨ ਮਲੂਕ ਕਹਾਂਦੇ ਕੋ ਰਹਿਣ ਨ ਪਾਈ। ਗੜ ਮੰਦਰ ਗਚ ਗਿਰੀਆਂ ਕਿਸ ਸਾਥ ਨ ਜਾਈ। ਛੋਇਨ ਸਾਖਤ ਪੌਣ ਬੇਗ ਧਿਰਗ ਧਿਰਗ ਚਤਰਾਈ। ਛੱਤੀ ਅੰਮ੍ਰਿਤ ਪ੍ਰਕਾਰ ਕਰਹਿ ਬਹੁ ਮੈਲ ਵਧਾਈ। ਨਾਨਕ ਜੋ ਦੇਵੈ ਤਿਸੈ ਨ ਜਾਣਨੀ, ਮਨਮੁਖ ਦੁਖ ਪਾਈ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਮੋਨੀ ਥੱਕੇ, ਦੇਸੰਤਰ ਭਵ ਥਕੇ ਭੇਖ ਧਾਰੀ। ਦੂਜੇ ਪਾਏ ਨੋ ਕਦੇ ਨ ਪਾਇਨ, ਦੁਖ ਲਾਗਾ ਅਤ ਭਾਰੀ। ਮੂਰਖ ਅੰਧੇ ਤ੍ਰੈ ਗੁਣ ਸੇਵੈ, ਮਾਇਆ ਕੈ ਵਿਵਹਾਰੀ। ਅੰਦਰ ਕਪਟ ਉਦਰ ਭਰਨ ਕੈ ਤਾਈ, ਪਾਠ ਪੜੈ ਗਾਵਾਰੀ। ਸਤਿਗੁਰ ਸੇਵੇ ਸੋ ਸੁਖ ਪਾਏ, ਜਿਨ ਹਉਮੈ ਵਿੱਚੋਂ ਮਾਰੀ। ਨਾਨਕ ਪੜਨਾ ਗੁਣਨਾ ਇਕ ਨਾਉ ਹੈ, ਬੁਝੈ ਕੋ ਵਿਚਾਰੀ। ਮਹੱਲਾ ਤੀਜਾ। ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੈ। ਜਿਸ ਕੀ ਬਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਗੁਰਮੁਖ ਹੋਵੈ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੈ। ਨਾਨਕ ਸੁਖ ਦਾਤਾ ਸਦਾ ਸਲਾਹੋ, ਰਸਨਾ ਰਾਮ ਰਬੀਜੈ। ਪੌੜੀ। ਗੜ ਕਾਇਆ ਸੀਗਾਰ ਬਹੁ ਭਾਂਤ ਬਣਾਈ। ਰੰਗ ਪਰੰਗ ਕਤੀਫਿਆ ਪਹਿ ਰਹਿ ਧਰ ਰਮਾਈ। ਲਾਲਸ ਪੇਦ ਦੁਲੀਚਿਆ ਬਹੁ ਸਭਾ ਬਣਾਈ। ਦੁਖ ਖਾਣਾ ਦੁਖ ਭੋਗਣਾ ਗਰਬੈ ਗਰਬਾਈ। ਨਾਨਕ ਨਾਮ ਨਾ ਚੇਤਿਓ ਅੰਤ ਲਏ ਛਡਾਈ। ਸ਼ਲੋਕ ਮਹੱਲਾ ਤੀਜਾ। ਸਹਿਜੇ ਸੁਖ ਸੁਤੀ ਸ਼ਬਦ ਸਮਾਏ, ਆਪੇ ਪ੍ਰਭ ਮੇਲ ਲਈ ਗਲ ਲਾਏ। ਦੁਬਿਧਾ ਚੂਕੀ ਸਹਿਜ ਸੁਭਾਏ, ਅੰਤਰ ਨਾਮ ਵਸਿਆ ਮਨ ਆਏ। ਸੇ ਕੰਠ ਲਾਏ ਜੇ ਭੰਨ ਕਢਾਏ, ਨਾਨਕ ਜੋ ਧੁਰ ਮਿਲੇ ਸੋ ਹੁਣ ਆਣ ਮਿਲਾਏ। ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ ਕਿਆ ਜਪ ਜਾਪੈ ਹੋਰ। ਬਿਸ਼ਟਾਂ ਅੰਦਰ ਕੀਟ ਸੇ ਮੁਠੇ ਧੰਦੈ ਚੋਰ। ਨਾਨਕ ਨਾਮ ਨਾ ਵਿਸਰੈ ਝੂਠੇ ਲਾਲਚ ਹੋਰ। ਪੌੜੀ। ਨਾਮ ਸਲਾਹਿ ਨਾਮ ਮਨ ਅਤਰ ਜਗ ਸੋਈ। ਹਿਰਦੈ ਹਰ ਹਰ ਚਿਤਵੈ ਦੂਜਾ ਨਹੀਂ ਕੋਈ। ਰੋਮ ਰੋਮ ਹਰ ਉਚਰੈ ਖਿਨ ਖਿਨ ਹਰ ਸੋਈ। ਗੁਰਮੁਖ ਜਨਮ ਸਕਾਰਥਾ ਨਿਰਮਲ ਮਲ ਖੋਈ। ਨਾਨਕ ਜੀਵਦਾ ਪੁਰਖ ਧਿਆਇਆ ਅਮਰਾ ਪਦ ਹੋਈ। ਸ਼ਲੋਕ ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਰ। ਨਾਨਕ ਜਮਪੁਰ ਬੱਧੇ ਮਾਰੀਐ ਜਿਉ ਸੰਨੀ ਉੱਪਰ ਚੋਰ। ਮਹੱਲਾ ਪੰਜਵਾਂ। ਧਰਤ ਸੁਹਾਵਣੀ ਆਕਾਸ ਸੁਹੰਦਾ ਜੁ ਬੰਧਿਆ ਹਰ ਨਾਉ। ਨਾਨਕ ਨਾਮ ਵਿਹੂਣਿਆ ਤਿਨ ਤਨ ਖਾਵਹਿ ਕਾਉ। ਪੌੜੀ। ਨਾਮ ਸਲਾਹਨ ਭਉ ਕਰ ਨਿਜ ਮਹਿਲੀ ਬਾਸਾ। ਓਏ ਬਹੁੜ ਜੋਨ ਨਾ ਆਵਨੀ ਪਰ ਹੋਏ ਨਾ ਬਿਨਾਸਾ। ਹਰ ਸੇਤੀ ਰੰਗ ਰਵ ਰਹੇ ਸਭ ਸਾਸ ਗਰਾਸਾ। ਹਰ ਕਾ ਰੰਗ ਕਦੇ ਨਾ ਉਤਰੈ ਗੁਰਮੁਖ ਪਰਗਾਸਾ। ਓਏ ਕਿਰਪਾ ਕਰਕੇ ਮੇਲਿਅਨ ਨਾਨਕ ਹਰ ਪਾਸਾ। ਸ਼ਲੋਕ ਮਹੱਲਾ ਤੀਜਾ। ਜਿਚਰ ਇਹੋ ਮਨ ਲਹਿਰੀ ਵਿੱਚ ਹੈ ਹਉਮੈ ਬਹੁਤ ਅਹੰਕਾਰ।
ਸਬਦੈ ਸਾਦ ਨ ਆਵਈ, ਨਾਮ ਨ ਲੱਗੈ ਪਿਆਰ। ਸੇਵਾ ਥਾਇ ਨ ਪਵਈ, ਤਿਸ ਕੀ ਖੱਪ ਖੱਪ ਹੋਏ ਖੁਆਰ। ਨਾਨਕ ਸੇਵਕ ਸੋਈ ਆਖੀਐ, ਜੋ ਸਿਰ ਧਰੇ ਉਤਾਰ। ਸਤਿਗੁਰ ਕਾ ਭਾਣਾ ਮੰਨ ਲੈ, ਸ਼ਬਦ ਰਖੈ ਉਰ ਧਾਰ। ਮਹੱਲਾ ਤੀਜਾ। ਸੋ ਜਪ ਤਪ ਸੇਵਾ ਚਾਕਰੀ, ਜੋ ਖਸਮਾਂ ਭਾਵੈ। ਆਪੇ ਬਖਸ਼ੇ ਮੇਲ ਲਏ, ਆਪਤ ਗਵਾਵੈ। ਮਿਲਿਆ ਕਦੇ ਨਾ ਵਿਛੜੈ, ਜੋਤੀ ਜੋਤ ਮਿਲਾਵੈ। ਨਾਨਕ ਗੁਰ ਪ੍ਰਸਾਦੀ ਸੋ ਬੁਝਸੀ, ਜਿਸ ਆਪ ਬੁਝਾਵੈ। ਪੌੜੀ। ਸਭ ਕੋ ਲੇਖੇ ਵਿੱਚ ਹੈ, ਮਨਮੁਖ ਅਹੰਕਾਰੀ। ਹਰ ਨਾਮ ਕਦੇ ਨਾ ਚੇਤਈ, ਜਮਕਾਲ ਸਿਰ ਮਾਰੀ। ਪਾਪ ਵਿਕਾਰ ਮਨੂਰ ਸਭ ਲੱਦੇ ਬਹੁ ਭਾਰੀ। ਮਾਰਗ ਬਿਖਮ ਡਰਾਵਣਾ, ਕਿਉ ਤਰੀਐ ਤਾਰੀ। ਨਾਨਕ ਗੁਰ ਰਾਖੇ ਸੇ ਉਬਰੇ, ਹਰ ਨਾਮ ਉਧਾਰੀ।